ਹੈਲੋ ਐਂਡ welcome ਮੁੰਡੇ, welcome ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮਿੱਤਰੋ ਆਪਾਂ ਆਏ ਆ ਆਪਣੇ ਟਰੈਕਟਰ ਕੋਲੇ, ਠੀਕ ਆ। ਆਪਾਂ ਆਪਣੇ ਟਰੈਕਟਰ ਕੋਲ ਤੇ ਆਏ ਆ ਅੱਜ ਝੋਟੇ ਦੇ, ਉਹ ਵੇਖੋ। ਤੇ ਘਰੇ ਵਿਹਲੇ ਸੀ, ਮੈਂ ਕਿਹਾ ਚਲੋ ਚੱਲਦੇ ਆ, ਵੇਖਦੇ ਜੋਰ ਜੂਰ ਇਹਦਾ ਵੀ। ਵੱਡੇ ਆ ਟਰਾਲੇ ਮਿੱਤਰੋ ਇਹ, 20-20 ਫੁੱਟੇ ਆ, ਇਹ 'ਚ ਚਾਰ ਟਰਾਲੀਆਂ ਪੈ ਜਾਂਦੀਆਂ, ਆਮ ਹੁੰਦੀਆਂ ਜਿਹੜੀਆਂ, ਉਹ ਚਾਰ ਪੈ ਜਾਂਦੀਆਂ ਇਹ 'ਚ। ਤੇ ਨਜ਼ਾਰਾ ਆ ਰਿਹਾ ਪੂਰਾ। ਤੇ ਚਲੋ ਮਿਲਦੇ ਆ ਅੱਗੇ। ਮਿੱਤਰੋ ਤੇ ਕੋਚ ਸਾਹਿਬ ਆਪ ਹੋਏ ਨੇ ਮੂਹਰੇ ਤੇ ਹੁਣ ਬੈਠੇ ਆਪਾਂ। ਡਰਾਈਵਰ ਸਾਹਿਬ ਨੂੰ ਆਪਾਂ ਬੈਠਣ ਨੂੰ ਥਾਂ ਲੈਣ ਦੇ ਦਾ, ਮੈਂ ਕਿਹਾ ਚਲੋ ਚਲਾਉਂਦੇ ਆਪਾਂ, ਨਜ਼ਾਰਾ ਆ ਰਿਹਾ ਪੂਰਾ। ਚਲੋ ਮਿਲਦੇ ਆ ਅੱਗੇ। ਹੋਰ ਮਿੱਤਰੋ, ਤੇ ਹੁਣ ਆਪਾਂ ਆਏ ਸੀ ਘਰੇ, ਰੋਟੀ ਖਾਣ ਆਏ ਸੀ। ਤੇ ਹੁਣ ਆਪਾਂ ਚੱਲਦੇ ਆ ਫਿਰ ਟਰੈਕਟਰ ਕੋਲੇ, ਆਉਂਦਾ ਮੁੰਡਾ ਲੈਣ ਆਪਾਂ ਨੂੰ। ਤੇ ਚਲੋ ਮਿਲਦੇ ਆ ਉੱਥੇ ਪਹੁੰਚ ਕੇ। ਲਓ ਵੀ ਮਿੱਤਰੋ, ਤੇ ਆ ਗਿਆ ਮੁੰਡਾ ਆਪਾਂ ਨੂੰ ਲੈਣ, ਤੇ ਹੁਣ ਚੱਲਦੇ ਆ ਟਰੈਕਟਰ ਕੋਲੇ। ਚਲੋ।
ਬਿਲਕੁਲ ਨਵੀਂ ਵੈਰਾਈਟੀ ਜਿਹੜੀ।
ਮਿਲਦੇ ਆ ਉੱਥੇ ਪਹੁੰਚ ਕੇ। ਉਹ ਚੱਲੀ ਜਾਂਦਾ ਮਿੱਤਰੋ ਟਰੈਕਟਰ। ਚਲੋ ਚੱਲਦੇ ਆ, ਚਲਾਉਂਦੇ ਆ ਮਸ਼ੀਨ। ਲਓ ਵੀ ਮਿੱਤਰੋ, ਤੇ ਖੇਤ ਹੀ ਆ ਆਪਾਂ। ਇਹ ਤੋਂ ਬਾਅਦ ਚ ਆਪਾਂ ਬਹੁਤ ਟਰਾਲੀਆਂ ਭਰਤੀਆਂ। ਉਹ ਚੱਲੀ ਜਾਂਦਾ ਟਰੈਕਟਰ ਆਪਣਾ। ਕਰੋ ਚੈੱਕ। ਆ ਬੈਠਾ ਆਪਣਾ ਮੇਨ ਡਰਾਈਵਰ। ਸਿਰਾ ਹੀ ਆ ਬਸ। ਚਲੋ ਮਿੱਤਰੋ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਬਾਏ।